ਦੋਸਤੋ, ਆ ਇੱਕ ਮਾਂ ਜਿਹੜੀ 4 ਦਿਨਾਂ ਤੋਂ ਲਗਾਤਾਰ ਇਹ ਕਹਿ ਰਹੀ ਆ ਵੀ ਮੈਨੂੰ ਮੇਰੀ ਬੱਚੀ ਲਿਆ ਦਿਓ, ਮੈਨੂੰ ਮੇਰੀ ਬੱਚੀ ਚਾਹੀਦੀ ਆ, ਤੇ ਇਸ ਮਾਂ ਦਾ ਇੰਨਾ ਬੁਰਾ ਹਾਲ ਹੋਇਆ ਪਿਆ ਰੋ ਰੋ ਕੇ ਕਿ ਉਹ ਇੰਨਾ ਰੋ ਰਹੀ ਆ ਤੇ ਮੀਡੀਆ ਸਾਹਮਣੇ ਉਸ ਨੂੰ ਜਿਹੜਾ ਬਿਆਨ ਦੇਣ ਦੇ ਵੀ ਬਹੁਤ ਜ਼ਿਆਦਾ ਮੁਸ਼ਕਲ ਹੋ ਰਹੀ ਆ। ਉਹ ਜਿਹੜੀ ਮਾਂ ਬਸ ਉਹ ਰੋ ਹੀ ਰਹੀ ਆ ਤੇ ਬਸ ਇਹੀ ਕਹਿ ਰਹੀ ਆ ਕਿ ਮੈਨੂੰ ਮੇਰੀ ਬੱਚੀ ਚਾਹੀਦੀ ਆ, ਮੈਨੂੰ ਮੇਰੀ ਬੱਚੀ ਲਿਆ ਕੇ ਦਿਓ। ਤਾਂ ਇਹ ਪੂਰੀ ਕਹਾਣੀ ਕੀ ਆ ਤੇ ਇਹ ਪੂਰੀ ਘਟਨਾ ਕਿਵੇਂ ਆ, ਤਾਂ ਇਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਦੱਸਿਆ ਇਹ ਜਾ ਰਿਹਾ ਕਿ ਇਹ ਜਿਹੜੇ ਪ੍ਰਵਾਸੀ ਪਰਿਵਾਰ ਆ, ਬਿਹਾਰ ਦੇ ਦੱਸੇ ਜਾ ਰਹੇ ਆ। ਬਿਹਾਰ ਤੋਂ ਇਹ ਪ੍ਰਵਾਸੀ ਪਰਿਵਾਰ ਪੰਜਾਬ 'ਚ ਆਏ ਤੇ ਪੰਜਾਬ ਦੇ ਵਿੱਚ ਆ ਕੇ ਜਿਹੜੇ ਇਹ ਮਜ਼ਦੂਰੀ ਕਰਨਾ ਇਹਨਾਂ ਨੇ ਸ਼ੁਰੂ ਕਰ ਦਿੱਤਾ। ਤੇ ਜਿਹੜੀ ਇਹ ਮਾਂ, ਉਸ ਦੇ ਇਹ ਬਿਆਨ ਆਏ ਆ ਕਿ ਜਿਹੜੀ ਮੇਰੀ ਬੱਚੀ ਆ, ਉਸ ਦਾ ਨਾਮ ਮਮਤਾ ਕੁਮਾਰੀ ਦੱਸਿਆ ਜਾ ਰਿਹਾ ਹੈ ਤੇ ਉਮਰ ਲਗਭਗ 7 ਸਾਲ ਦੀ ਦੱਸੀ ਜਾ ਰਹੀ ਆ। ਤਾਂ ਇਹਨਾਂ ਪੀੜਤ ਪਰਿਵਾਰਾਂ ਨੇ ਇਹ ਕਿਹਾ ਕਿ ਜਿਹੜੀ ਮਮਤਾ ਉਹ ਘਰ ਵਿੱਚ ਖੇਡ ਰਹੀ ਸੀ, ਤਾਂ ਅਸੀਂ ਆਪਣੇ ਕੰਮ ਦੇ ਸਿਲਸਿਲੇ ਲਈ ਬਾਹਰ ਗਏ ਸੀ, ਅਸੀਂ ਜਿਹੜਾ ਦਿਹਾੜੀ ਦੱਪੇ ਦਾ ਕੰਮ ਕਰਨ ਗਏ ਸੀ। ਤਾਂ ਜਦੋਂ ਅਚਾਨਕ ਅਸੀਂ ਰਾਤ ਨੂੰ 7, 7:30 ਦੇ ਕਰੀਬ ਘਰ ਆਉਂਦੇ ਹਾਂ ਤਾਂ ਦਰਵਾਜ਼ਾ ਖੋਲ੍ਹ ਕੇ ਦੇਖਦੇ ਹਾਂ ਤਾਂ ਉੱਥੇ ਸਾਡੀ ਬੱਚੀ ਜਿਹੜੀ ਹੈਗੀ ਲਾਪਤਾ ਹੋ ਜਾਂਦੀ ਆ। ਜਿਹੜੀ ਬੱਚੀ ਸਾਡੇ ਘਰ ਵਿੱਚ ਮੌਜੂਦ ਨਹੀਂ ਹੁੰਦੀ, ਤਾਂ ਬਾਅਦ ਵਿੱਚ ਜਿਹੜੇ ਘਰ ਦੇ ਪਰਿਵਾਰਕ ਮੈਂਬਰ ਆ, ਉਹਨਾਂ ਨੂੰ ਜਿਹੜੀ ਹੈਗੀ ਆਪਣੀ ਬੱਚੀ ਦੀ ਭਾਲ ਕਰਨੀ ਸ਼ੁਰੂ ਕਰ ਦਿੰਦੇ ਆ, ਪਰ ਕਿਸੇ ਨੇ ਕੋਈ ਵੀ ਇਹ ਗੱਲ ਨਹੀਂ ਦੱਸੀ ਵੀ ਤੁਹਾਡੀ ਬੱਚੀ ਕਿੱਥੇ ਆ ਜਾਂ ਕਿਹਦੇ ਨਾਲ ਗਈ। ਸਾਨੂੰ ਕਿਸੇ ਨੇ ਕੁਛ ਵੀ ਨਹੀਂ ਦੱਸਿਆ ਕਿ ਸਾਡੀ ਬੱਚੀ ਕਿੱਥੇ ਆ। ਤਾਂ ਜਿਹੜੀ ਇਹ ਮਾਂ, ਇਸ ਦਾ ਰੋ ਰੋ ਕੇ ਇੰਨਾ ਬੁਰਾ ਹਾਲ ਆ ਕਿ ਤੇ ਉਹ ਹੁਣ ਮੀਡੀਆ ਦੇ ਸਾਹਮਣੇ ਉਸਦੇ ਇਹ ਬਿਆਨ ਆਇਆ ਕਿ ਅਸੀਂ ਪ੍ਰਸ਼ਾਸਨ ਮੂਹਰੇ ਇਹੀ ਅਪੀਲ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਬੱਚੀਆਂ ਲਾਪਤਾ ਹੋ ਗਈਆਂ ਨੇ, ਤਾਂ ਉਹਨਾਂ ਦੇ ਵਿੱਚ ਲੱਭਣ ਦੀ ਸਾਡੀ ਜਿਹੜੀ ਆ ਮਦਦ ਕਰਨ। ਇੱਕ ਨਹੀਂ, ਇਕੱਠੀਆਂ ਤਿੰਨ ਜਿਹੜੀਆਂ ਨਾਬਾਲਗ ਲੜਕੀਆਂ, ਜਿਨ੍ਹਾਂ ਦੀ ਉਮਰ ਇੱਕ ਦੀ 11 ਸਾਲ ਦੀ ਦੱਸੀ ਜਾ ਰਹੀ ਆ, ਇੱਕ ਦੀ 13 ਸਾਲ ਦੀ ਦੱਸੀ ਜਾ ਰਹੀ ਹੈ ਤੇ ਇੱਕ ਦੀ 8 ਸਾਲ ਦੀ ਉਮਰ ਦੱਸੀ ਜਾ ਰਹੀ ਹੈ, ਕਿ ਜਿਹੜੀਆਂ ਤਿੰਨ ਨਾਬਾਲਗ ਬੱਚੀਆਂ ਨੇ, ਇਹ ਪ੍ਰਵਾਸੀ ਪਰਿਵਾਰ ਦੇ ਮੈਂਬਰ ਦੱਸੇ ਜਾ ਰਹੇ ਆ ਤੇ ਪ੍ਰਵਾਸੀ ਪਰਿਵਾਰ ਦੀਆਂ ਹੀ ਲੜਕੀਆਂ ਦੱਸੀਆਂ ਜਾ ਰਹੀਆਂ ਨੇ। ਤੇ ਉਹ ਅਚਾਨਕ ਹੀ ਕਿਉਂ ਲਾਪਤਾ ਹੋ ਜਾਂਦੀਆਂ ਨੇ ਜਾਂ ਉਹਨਾਂ ਨੂੰ ਕੌਣ ਲੈ ਕੇ ਜਾਂਦਾ, ਇਹਦੇ ਬਾਰੇ ਹਲੇ ਕੋਈ ਵੀ ਵੱਡੀ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ। ਪਰ ਦੂਜੇ ਪਾਸੇ ਪੀੜਤ ਪਰਿਵਾਰ ਦੇ ਵੀ ਇਹ, ਪਿਤਾ ਦੇ ਵੀ ਇਹ ਬਿਆਨ ਆਇਆ ਕਿ ਜਿਹੜੀ ਸਾਡੀ ਬੱਚੀ ਆ 8 ਕੁ ਸਾਲ ਦੀ, ਉਹ ਘਰੋਂ ਗਾਇਬ ਹੋ ਗਈ ਆ, ਲਾਪਤਾ ਹੋ ਗਈ ਆ। ਅਸੀਂ ਜਿਹੜੀ ਆ ਪੁਲਿਸ ਵਿੱਚ ਜਾ ਕੇ ਰਿਪੋਰਟ ਦਰਜ ਕਰਵਾਈ ਆ, ਪਰ ਹਾਲੇ ਤੱਕ ਸਾਡਾ ਕਿਸੇ ਨੇ ਕੋਈ ਵੀ ਜਿਹੜੀ ਸਾਡੀ ਮਦਦ ਨਹੀਂ ਕੀਤੀ, ਕਿਸੇ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਤਾਂ ਇੱਕ ਹੋਰ ਪਿਤਾ ਦੇ ਵੀ ਬਿਆਨ ਆਏ ਆ, ਉਹਦੀਆਂ ਜਿਹੜੀਆਂ ਦੋ ਬੱਚੀਆਂ, ਜਿਸ ਦੀ ਉਮਰ ਇੱਕ ਦੀ 11 ਤੇ ਇੱਕ ਦੀ 13 ਸਾਲ ਦੀ ਉਮਰ ਦੱਸੀ ਜਾ ਰਹੀ ਆ, ਉਸ ਪਿਤਾ ਨੇ ਵੀ ਇਹੀ ਕਿਹਾ ਕਿ ਸਾਨੂੰ ਘੱਟੋ ਘੱਟ 4 ਦਿਨ ਹੋ ਗਏ ਵੀ ਸਾਡੀਆਂ ਜਿਹੜੀਆਂ ਬੱਚੀਆਂ ਅਚਾਨਕ ਘਰੋਂ ਲਾਪਤਾ ਹੋ ਜਾਂਦੀਆਂ ਨੇ, ਤਾਂ ਅਸੀਂ ਜਿਹੜਾ ਪੁਲਿਸ ਸਟੇਸ਼ਨ ਜਾ ਕੇ FIR ਦਰਜ ਕਰਵਾਈ ਆ, ਪਰ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਇਹਦੇ ਉੱਪਰ ਬਣਦੀ ਕਾਰਵਾਈ ਜਿਹੜੀ ਸ਼ੁਰੂ ਨਹੀਂ ਕੀਤੀ, ਸਾਡੀ ਕੋਈ ਵੀ ਗੱਲਬਾਤ ਨਹੀਂ ਸੁਣ ਰਿਹਾ। ਪਰ ਦੂਜੇ ਪਾਸੇ ਪੁਲਿਸ ਵਾਲਿਆਂ ਦੇ ਇਹ ਬਿਆਨ ਆਏ ਆ ਮੀਡੀਆ ਦੇ ਸਾਹਮਣੇ, ਉਹਨਾਂ ਨੇ ਇਹ ਕਿਹਾ ਕਿ ਜਿਹੜੇ ਪ੍ਰਵਾਸੀ ਪਰਿਵਾਰਕ ਆ ਬਿਹਾਰ ਦੇ ਦੱਸੇ ਜਾ ਰਹੇ ਆ, ਬਿਹਾਰ ਤੋਂ ਪੰਜਾਬ ਦੇ ਵਿੱਚ ਕੰਮ ਕਰਨ ਲਈ ਆਏ ਆ, ਤਾਂ ਉਹ ਜਦੋਂ ਆਪਣੇ ਕੰਮ ਦੇ ਸਿਲਸਿਲੇ ਘਰੋਂ ਬਾਹਰ ਜਾਂਦੇ ਤਾਂ ਉਹਨਾਂ ਦੀਆਂ ਜਿਹੜੀਆਂ ਤਿੰਨ ਬੱਚੀਆਂ ਨੇ ਘਰੋਂ ਅਚਾਨਕ ਲਾਪਤਾ ਹੋ ਜਾਂਦੀਆਂ ਨੇ, ਕਿਸੇ ਨੂੰ ਕੁਝ ਵੀ ਨਹੀਂ ਦੱਸ ਕੇ ਗਈਆਂ ਵੀ ਅਸੀਂ ਕਿੱਥੇ ਜਾ ਰਹੀਆਂ, ਅਚਾਨਕ ਗਾਇਬ ਹੀ ਹੋ ਗਈਆਂ। ਤੇ ਹੁਣ ਪੁਲਿਸ ਦੇ ਇਹ ਬਿਆਨ ਆਏ ਆ ਕਿ ਅਸੀਂ ਜਿਹੜੇ ਜਿੱਥੇ ਜਿੱਥੇ ਰਾਹਾਂ ਦੇ ਵਿੱਚ CCTV ਕੈਮਰੇ ਲੱਗੇ ਆ, ਅਸੀਂ ਉਹਨਾਂ ਨੂੰ ਖੰਗਾਲ ਰਹੇ ਹਾਂ ਤੇ ਉਹਨਾਂ ਦੀ ਮਦਦ ਦੁਆਰਾ ਅਸੀਂ ਜਿਹੜੀਆਂ ਲੜਕੀਆਂ ਨੂੰ ਲੱਭਣ ਦੀ ਜਿਹੜੀ ਭਾਲ ਕਰ ਰਹੇ ਹਾਂ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਟੈਕਨੀਕਲ ਜਿਹੜੀ ਤਕਨੀਕ ਆ, ਅਸੀਂ ਉਹਦੇ ਅਕੋਰਡਿੰਗ ਹੀ ਅਸੀਂ ਜਿਹੜੀ ਹੈਗੀ ਨਾ ਬੱਚਿਆਂ ਦੀ ਭਾਲ ਕਰ ਰਹੇ ਹਾਂ, ਤਾਂ ਹੋਰ ਵੀ ਸਾਡੀਆਂ ਜਿਹੜੀਆਂ ਟੀਮਾਂ ਨੇ ਉਹਨਾਂ ਦੀ ਮਦਦ ਦੁਆਰਾ ਵੀ ਅਸੀਂ ਜਿਹੜੀਆਂ ਤਿੰਨ ਬੱਚੀਆਂ ਜਿਹੜੀਆਂ ਗਾਇਬ ਹੋਈਆਂ ਨੇ ਨਾਬਾਲਿਗ, ਉਹਨਾਂ ਦੀ ਅਸੀਂ ਜਾਂਚ ਕਰਨ ਦੇ ਲਈ ਅਸੀਂ ਜੁਟੇ ਹਾਂ। ਤਾਂ ਇਹਦੇ ਬਾਰੇ ਜੇਕਰ ਕੋਈ ਵੀ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ ਜਾਂ ਬੱਚੀਆਂ ਸਾਨੂੰ ਮਿਲ ਗਈਆਂ, ਤਾਂ ਅਸੀਂ ਮੀਡੀਆ ਦੇ ਸਾਹਮਣੇ ਜਿਹੜੇ ਬਿਆਨ ਆ ਜ਼ਰੂਰ ਦੇਵਾਂਗੇ ਕਿ ਬੱਚੀਆਂ ਗਾਇਬ ਕਿਉਂ ਹੋਈਆਂ ਨੇ, ਉਹਨਾਂ ਨੂੰ ਕੌਣ ਲੈ ਗਿਆ। ਇਹਦੇ ਬਾਰੇ ਤਾਂ ਉਦੋਂ ਹੀ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ ਜਦੋਂ ਪੁਲਿਸ ਦੇ ਹੱਥ ਕੋਈ ਸੁਰਾਗ ਲੱਗੇਗਾ, ਜਾਂ ਪੁਲਿਸ ਜੇ ਉਹਨਾਂ ਬੱਚੀਆਂ ਜਿਹੜੀਆਂ ਗਾਇਬ ਹੋਈਆਂ ਨੇ ਵੀ ਉਹ ਪੁਲਿਸ ਜਿਹੜੀ ਆ ਉਹਨਾਂ ਨੂੰ ਭਾਲ ਕੇ ਆਪਣੇ ਜਿਹੜੇ ਪਰਿਵਾਰਕ ਮੈਂਬਰਾਂ ਨੂੰ ਜਿਹੜੀਆਂ ਸੌਂਪ ਦਿੱਤੀਆਂ ਜਾਣਗੀਆਂ। ਤੇ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ ਕਿ ਇੱਕ ਹੀ ਪਰਿਵਾਰਕ ਮੈਂਬਰਾਂ ਦੀਆਂ ਤਿੰਨ ਜਿਹੜੀਆਂ ਨਾਬਾਲਗ ਬੱਚੀਆਂ ਨੇ ਗਾਇਬ ਹੋ ਜਾਂਦੀਆਂ ਨੇ, ਪਰ ਦੂਜੇ ਪਾਸੇ ਇੱਕ ਜਿਹੜੀ ਮਾਂ, ਉਸ ਦਾ ਰੋ ਰੋ ਕੇ ਇੰਨਾ ਬੁਰਾ ਹਾਲ ਹੋਇਆ ਪਿਆ ਕਿ ਉਸ ਤੋਂ ਬਿਆਨ ਵੀ ਨਹੀਂ ਦਿੱਤੇ ਜਾਂਦੇ। ਬਸ ਉਹ ਇੱਕ ਗੱਲ ਹੀ ਕਹਿ ਰਹੀ ਆ ਕਿ ਮੈਨੂੰ ਮੇਰੀ ਬੱਚੀ ਚਾਹੀਦੀ ਆ, ਮੈਨੂੰ ਮੇਰੀ ਬੱਚੀ ਲਿਆ ਕੇ ਦਿਓ। ਉਸ ਔਰਤ ਦੇ ਇਹ ਵੀ ਬਿਆਨ ਆਇਆ ਕਿ ਮੇਰੇ ਜਿਹੜੇ ਚਾਰ ਬੱਚੇ ਆ, ਦੋ ਜਿਹੜੀਆਂ ਮੇਰੀਆਂ ਕੁੜੀਆਂ ਨੇ ਉਹ ਬਿਹਾਰ ਦੇ ਵਿੱਚ ਰਹਿ ਰਹੀਆਂ, ਦੋ ਮੇਰੇ ਨਾਲ, ਇੱਕ ਕੁੜੀ ਮੇਰੇ ਨਾਲ, ਇੱਕ ਕੁੜੀ ਤੇ ਮੁੰਡਾ ਜਿਹੜਾ ਮੇਰੇ ਨਾਲ ਇੱਥੇ ਰਹਿ ਰਹੇ ਆ। ਤਾਂ ਜਿਹੜੀ ਮੇਰੀ 7 ਕੁ ਸਾਲ ਦੀ ਬੱਚੀ ਆ, ਉਹ ਘਰ ਵਿੱਚ ਖੇਡ ਰਹੀ ਸੀ, ਤਾਂ ਉਹਨੂੰ ਪਤਾ ਨਹੀਂ ਕੌਣ ਕਿਵੇਂ ਜਿਹੜਾ ਇਸ ਨੂੰ ਗੱਲਾਂ ਦੇ ਵਿੱਚ ਲਿਆ ਕੇ ਗੁੰਮਰਾਹ ਕਰਕੇ ਮੇਰੀ ਬੱਚੀ ਨੂੰ ਜਿਹੜੇ ਲੈ ਕੇ ਕੋਈ ਨਾ ਕੋਈ ਫਰਾਰ ਹੋ ਗਿਆ ਏ। ਤਾਂ ਇਹ ਬਹੁਤ ਹੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ। ਤੁਹਾਨੂੰ ਕੀ ਲੱਗਦਾ ਏ ਕਿ ਜਿਹੜੇ ਪ੍ਰਵਾਸੀ ਪਰਿਵਾਰਕ ਦੇ ਜਿਹੜੀਆਂ ਲੜਕੀਆਂ ਨੇ ਗਾਇਬ ਹੋ ਗਈਆਂ ਨੇ, ਉਹਨਾਂ ਦਾ ਕਿਹਦਾ ਹੱਥ ਹੋ ਸਕਦਾ ਏ? ਇਹਦਾ ਕੌਣ ਵੱਡਾ ਪੂਰਾ ਦੋਸ਼ੀ ਹੋ ਸਕਦਾ ਹੈ ਕਿ ਉਹ ਜਿਹੜੀਆਂ ਕੁੜੀਆਂ ਆਪਣੇ ਘਰੋਂ ਖੇਡਦੇ ਖੇਡਦੇ ਲਾਪਤਾ ਹੋ ਜਾਂਦੀਆਂ ਨੇ? ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।